ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਆਪਾਂ ਆਏ ਆ ਟਰੈਕਟਰ ਮੰਡੀ ਤਲਵੰਡੀ ਸਾਬੋ।
ਆ ਜਾ ਤੀਰਥ ਬਾਈ।
ਉਹ ਦਿਨ ਬੁੱਧਵਾਰ ਨੂੰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਲੱਗਦੀ ਹੈ ਤੇ ਅੱਜ ਮਿਲਾਉਣੇ ਆ ਸ਼ਰਮੇ ਨਾਲ।
ਬੰਦਾ ਤਾਂ ਆ ਜਾਂਦੇ ਕੋਲੇ ਪਹਿਲਾਂ ਸੋਨਾਲੀਕਾ ਦੀ ਬਣਾਉਂਗਾ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ? ਕਿਵੇਂ ਜਸਪ੍ਰੀਤ?
ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ? ਵਧੀਆ ਬਾਈ ਜੀ।
ਹੋਰ ਭੁੱਲਰ ਸਾਹਿਬ ਠੀਕ ਹੋ?
ਜਮਾ ਜੀ।
ਤੇ ਅੱਜ ਬਾਈ ਜੀ ਅਠਾਈ ਤਰੀਕ ਤੇ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ, ਤਲਵੰਡੀ ਸਾਬੋ ਮੰਡੀ ਲੱਗੀ ਹੈ ਬਾਈ। ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੇ ਆ ਫੋਨ ਸੁਣੀ ਵੀਰੇ, ਅੱਜ ਬਾਈ ਤੁਹਾਨੂੰ ਟਰੈਕਟਰ ਦਿਖਾਵਾਂ, ਬਾਈ ਤੀਰਥ ਕੋਲੇ ਆ ਆਏ ਆ ਤੇ ਕੋਸ਼ਿਸ਼ ਕਰਾਂਗੇ ਜਾਇਜ਼ ਜਿਹੇ ਰੇਟ ਦੱਸਣ ਦੀ। ਬਾਈ ਸਤਿ ਸ਼੍ਰੀ ਅਕਾਲ, ਉਹ ਠੀਕ ਹੋ?
ਸਤਿ ਸ੍ਰੀ ਅਕਾਲ, ਹੋਰ ਠੀਕ ਆ? ਚੜ੍ਹਦੀ ਕਲਾ।
ਤੇ ਸਭ ਤੋਂ ਪਹਿਲਾਂ ਆ ਗਿਆ ਬਾਈ ਜੌਂਡੀਅਰ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ।
ਹਾਂਜੀ, ਬਾਰਾਂ ਮਾਡਲ।
ਨੰਬਰ ਕਿੱਥੋਂ ਦਾ?
ਅੱਛਾ ਜੀ,
ਪੰਜਾਬ ਨੰਬਰ ਆ ਵੀਰੇ। ਟਾਇਰ ਹੈਗਾ ਬਾਈ ਨੱਬੇ ਪਚਾਨਵੇਂ ਪੈਸੇ, ਵਿੱਚੇ ਡੈਕ ਰੁਕ ਜਾ, ਥ੍ਰੀ ਸਪੀਡ ਆ ਵੀਰੇ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ।
ਇਹ ਜਿਹੜਾ ਨਵਾਂ ਟਰੈਕਟਰ ਆ ਜਮਾ।
ਠੀਕ ਹੈ, ਲੋਨ ਫਾਈਨੈਂਸ ਵੀ ਹੋ ਜੂ ਬਾਰਾਂ ਮਾਡਲ ਤੇ ਬਾਈ, ਪੁਰਾਣਾ ਕੱਟਿਆ ਜਾਊਗਾ।
ਹੋ ਜੂਗਾ, ਹੋ ਜੂਗਾ। ਹਾਂ,
ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ। ਕਿੰਨੇ ਦਾ ਬਾਈ?
ਸਵਾ ਪੰਜ ਲੱਖ ਰੁਪਈਆ ਦੇ ਦਾਂਗੇ।
ਪੰਜ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਲੈ ਜਿਓ ਬਾਈ।
ਹਾਂ,
ਠੀਕ ਹੈ ਗੱਲ ਵੀਰੇ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਅੱਠ ਸੌ ਪਚਵੰਜਾ ਦੋ ਹਜ਼ਾਰ ਸਤਾਰਾਂ ਮਾਡਲ, ਟਾਇਰ ਤਾਂ ਬਿਲਕੁਲ ਤਾਜ਼ੇ ਆ ਬਾਈ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ ਹਨਾ ਬਾਈ?
ਹੋ ਜੂਗਾ। ਟਰੈਕਟਰ ਵੀ ਕੱਟਿਆ ਜੂ, ਹਰਿਆਣਾ ਨੰਬਰ ਹੈ।
ਹਾਂ, ਐਨਓਸੀ ਮਿਲ ਜੂ ਵੀਰੇ, ਬਿਲਕੁਲ ਨਵੇਂ ਟਾਇਰ ਆ ਵੀਰੇ ਤੇ ਟੌਪ ਮਾਡਲ ਟਰੈਕਟਰ ਆ। ਪੰਜ ਲੱਖ ਦਸ ਹਜ਼ਾਰ ਡਿਮਾਂਡ, ਕਿੰਨੇ ਦਾ? ਚਾਰ ਲੱਖ ਕਿੰਨੇ ਦਾ?
ਅੱਸੀ ਹਜ਼ਾਰ ਦਾ ਦੇ ਦਾਂਗੇ,
ਪੌਣੇ ਪੰਜ ਲੱਖ ਦਾ ਕਹਿੰਦਾ ਬਾਈ, ਪੌਣੇ ਪੰਜ ਲੱਖ ਦਾ ਲੈ ਜਾਓ।
ਦੇ ਦਾਂਗੇ।
ਹਰਿਆਣਾ ਨੰਬਰ ਬਾਈ, ਹਰਿਆਣਾ ਐਨਓਸੀ ਮਿਲ ਜੂ।
ਹਰਿਆਣਾ, ਹਰਿਆਣਾ ਐਨਓਸੀ ਮਿਲ ਜੂਗੀ। ਉਹ ਸੋਨਾਲੀਕਾ ਹੀ ਬਣਾ।
ਉਸ ਤੋਂ ਬਾਅਦ ਆ ਗਿਆ ਬਾਈ ਅਠਾਰਾਂ ਮਾਡਲ ਸੋਨਾਲੀਕਾ, ਟਾਇਰ ਹੈਗਾ ਬਾਈ ਅੱਸੀ ਪਚਾਸੀ ਪੈਸੇ, ਸਾਰਾ ਓਰੀਜਨਲ ਵਾਲਾ, ਲੋਨ ਫਾਈਨੈਂਸ ਤੇ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ। ਕਿਉਂ ਤੀਰਥ?
ਬਾਰਾਂ ਮਾਡਲ ਹੈ ਭਾਵੇਂ, ਅਸੀਂ ਕਿਹੜਾ ਜੌਂਡੀਅਰ ਹੈ ਨਹੀਂ ਸਾਡੇ ਕੋਲ।
ਅਠਾਰਾਂ ਮਾਡਲ ਟਰੈਕਟਰ ਆ, ਚਾਰ ਲੱਖ ਅੱਸੀ ਹਜ਼ਾਰ ਡਿਮਾਂਡ, ਕਿੰਨੇ ਆ ਬਾਈ?
ਹਾਂ, ਚਾਰ ਲੱਖ ਸੱਠ ਹਜ਼ਾਰ ਦੇ ਦਾਂਗੇ।
ਸਾਢੇ ਚਾਰ ਲੱਖ ਰੁਪਏ ਦਾ ਟਰੈਕਟਰ ਲੈ ਜਾਓ, ਇੰਨੇ ਦਾ ਮਾੜਾ ਨਹੀਂ ਵੀਰੇ, ਮੈਂ ਲਿਖ ਕੇ ਦਿੰਦਾ ਤੁਹਾਨੂੰ। ਉਸ ਤੋਂ ਬਾਅਦ ਆ ਗਿਆ ਆਸ਼ਾ ਟਰੈਕਟਰ ਬਾਈ, ਪੀ ਬੀ ਤੀਹ ਨੰਬਰ ਆ ਬਾਈ, ਟਾਇਰ ਹੈਗਾ ਬਾਈ ਅੱਸੀ ਪੈਸੇ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ।
ਇੱਥੇ ਖੜੇ ਬੰਦੇ ਆਈ ਜਾਂਦੇ ਆ। ਅੱਜ ਤਾਂ ਆਈਸਕ੍ਰੀਮ ਵਾਲਾ ਛੋਟਾ ਹਾਥੀ ਨੀਗਾ ਆ ਖੜੇ ਇੱਥੇ ਜੇ ਚਲੋ ਆਈ।
ਤੇ ਦੋ ਲੱਖ ਦਸ ਹਜ਼ਾਰ ਡਿਮਾਂਡ ਆ, ਕਿੰਨੇ ਦਾ? ਪੰਜਾਬ ਨੰਬਰ।
ਇੱਕ ਲੱਖ ਨੱਬੇ ਹਜ਼ਾਰ ਦੇ ਦਾਂਗੇ।
ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਲੈ ਜਿਓ, ਲੋਨ ਫਾਈਨੈਂਸ ਹੋ ਜਾਊਗਾ, ਪੁਰਾਣਾ ਕੱਟਿਆ ਜਾਊਗਾ ਵੀਰੇ, ਜਿੰਨੇ ਕੁ ਦਾ ਹੋਇਆ ਉਨੇ ਕੁ ਦਾ ਹੀ ਕੱਟਿਆ ਜਾਊ। ਉਦੋਂ ਬਾਅਦ ਆ ਕਰੀ ਗੱਲ ਓਏ, ਇਹਨੂੰ ਪੁਰਾਣਾ ਸੋਨਾ।
ਕੱਟ ਦੇ, ਕੱਟ ਦੇ।
ਹੈਲੋ, ਇਹਦੇ ਬਾਰੇ ਦੱਸ, ਬੋਲ।
ਇਹ ਚੌਦਾਂ ਮਾਡਲ ਆ ਬਈ, ਚੌਦਾਂ ਮਾਡਲ ਹੈ, ਹਰਿਆਣਾ ਨੰਬਰ ਹੈ।
ਇੱਧਰ ਦੇਖੋ, ਇੱਧਰ ਇੱਧਰ ਇੱਧਰ।
ਠੀਕ ਹੈ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ, ਚਾਰ ਲੱਖ ਰੁਪਏ ਦੇ ਦਾਂਗੇ ਆਪਾਂ।
ਠੀਕ ਆ, ਨਵਾਂ ਟਰੈਕਟਰ ਹੈ ਜਮਾ, ਟਾਇਰ ਨਵਿਆਂ ਵਰਗੇ ਆ, ਨੱਬੇ ਪਚਾਨਵੇਂ ਪੈਸੇ,
ਲੈ ਬਾਈ, ਸੌਰੀ ਯਾਰ, ਮੈਂ ਵਿੱਚ ਮੈਨੂੰ ਫੋਨ ਆ ਗਿਆ ਸੀ। ਤੇ ਦੋ ਹਜ਼ਾਰ ਚੌਦਾਂ ਮਾਡਲ ਆ ਬਾਈ, ਟਾਇਰ ਹੈਗਾ ਪਚਾਸੀ ਨੱਬੇ ਪੈਸੇ, ਸਾਰਾ ਓਰੀਜਨਲ ਆ ਬਾਈ।
ਨੱਬੇ ਪੈਸੇ ਟਾਇਰ ਹੈਗੇ।
ਚੌਦਾਂ ਮਾਡਲ ਆ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਕੱਟਿਆ ਜਾਊ।
ਕਿੰਨੇ ਦਾ ਬਾਈ?
ਆ ਦਸ ਤਾਂ ਪੂਰੇ ਚਾਰ ਲੱਖ ਦਾ ਹਾਂ ਜਾਂ ਨਾ ਦੇਣਾ।
ਚਾਰ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਦਾ ਰੇਟ ਲੈ ਜਾ। ਆਹ ਲੈ ਬਾਈ, ਬਵੰਜਾ ਤਿੰਨ ਹੋਣੀ ਬਾਈ, ਕਿਹੜਾ ਪੰਜਾਬ ਜਵਾਬ ਦੂਗਾ।
ਇਹ ਬਾਈਆਂ ਦਾ।
ਟਾਇਰ ਹੈਗਾ ਕੋਈ ਵਿੱਚ ਹੀ ਹੈ ਬਾਈ,
ਛੇ ਮਾਡਲ, ਹਾਂ।
ਇੱਕ ਤੋਂ ਬਿਨਾਂ।
ਡੈਕ ਤੋਂ ਬਿਨਾ। ਕੀ ਰੇਟ ਇਹਦਾ?
ਦੋ ਲੱਖ ਤੇ ਪੈਂਤੀ ਹਜ਼ਾਰ।
ਦੋ ਹਜ਼ਾਰ ਪੈਂਤੀ, ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਛੇ ਮਾਡਲ ਆ। ਕਿੰਨੇ ਪੈਸਿਆਂ ਦਾ ਬਾਈ? ਦੋ ਲੱਖ ਤੇ ਦਸ ਹਜ਼ਾਰ ਦਾ ਕਹਿੰਦਾ ਵੀ। ਕਿਹੜਾ ਪਿੰਡ ਆ ਜੀ?
ਇਹ ਵਾਲਾ।
ਹੈਬੂਆਣਾ ਪਿੰਡ ਆ ਬਾਈ ਦਾ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਫਾਰਮ ਟਰੈਕ ਸੱਠ, ਟਾਇਰ ਹੈਗਾ ਬਾਈ ਪਚੱਤਰ ਅੱਸੀ ਪੈਸੇ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ, ਪੁਰਾਣਾ ਕੱਟਿਆ ਜੀ। ਦੋ ਹਜ਼ਾਰ ਦਸ ਮਾਡਲ ਆ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ।
ਹੂੰ
ਕੀ ਵਾਲਾ ਜੀ?
ਪਾਵਰ ਪਾਵਰ ਪਾਵਰ
ਟਾਇਰ ਹੈਗਾ ਪਚੱਤਰ ਅੱਸੀ ਪੈਸੇ, ਸਾਰਾ ਓਰੀਜਨਲ ਆ,
ਹੂੰ
power steering.
power steering, double double clutch, ਠੀਕ ਹੈ।
double ਕਰ।
ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਕਿੰਨੇ ਦਾ?
ਪਝੱਤਰ ਹਜ਼ਾਰ ਦਾ ਦੇ ਦਾਂਗੇ।
ਦੋ ਲੱਖ ਤੇ ਸੱਤਰ ਹਜ਼ਾਰ ਦਾ ਰੇਟਰ ਲੈ ਜਾਓ। ਉਸ ਤੋਂ ਬਾਅਦ ਆ ਗਿਆ ਪੰਜਾਹ ਪਚਵੰਜਾ ਈ, ਇਹ ਤਿੰਨ ਸਪੀਡ ਹੁੰਦਾ ਵੀਰੇ।
ਹੂੰ ਹੂੰ ਹੂੰ
ਟਾਇਰ ਹੈਗਾ ਬਾਈ ਅੱਸੀ ਪਚਾਸੀ ਪੈਸੇ, ਸਾਰਾ ਓਰੀਜਨਲ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਬਾਈ ਜੀ ਇਹਦਾ।
ਨੰਬਰ ਪੰਜਾਬ ਹੈ, ਪੀਵੀ ਨੰਬਰ ਹੈ, ਨਾਲ ਨਾਲ ਸਾਰਾ ਓਰੀਜਨਲ।
ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊ।
ਹੂੰ
ਹਰਿਆਣਾ ਕਿ ਪੰਜਾਬ?
ਬਾਰਾਂ ਮਾਡਲ ਆ। ਕਿੰਨੇ ਦਾ ਓਏ?
ਤਿੰਨ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ।
ਕਿੰਨੇ ਦਾ?
ਤਿੰਨ ਨੱਬੇ ਦਾ।
ਤਿੰਨ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਲੈ ਲਿਓ। ਦੋ ਮਿੰਟ ਬਾਈ।
ਹਾਂਜੀ,
ਉਸ ਤੋਂ ਬਾਅਦ ਹੈਗਾ ਛੱਤੀ ਵੀਹ, ਹਰਿਆਣਾ ਨੰਬਰ ਆ, ਛਿਆਨਵੇਂ ਮਾਡਲ ਆ। ਇਹਦਾ ਐਨਓਸੀ ਨਹੀਂ ਮਿਲਣੀ, ਇਹਦਾ ਕੱਲਾ ਐਫ ਤੇ ਚੱਲੂਗਾ।
ਕੱਲਾ ਇਹ ਵੀ
ਟਾਇਰ ਪਿਛਲੇ ਹੈਗੇ ਪਚੱਤਰ ਅੱਸੀ ਪੈਸੇ, ਸਾਰਾ ਓਰੀਜਨਲ, ਚਲਾ ਕੇ ਬਾਗੇ ਉਹਦੀ ਤਸੱਲੀ ਕਰ।
ਤਸੱਲੀ ਕਰਕੇ ਲੈ ਜਾਣਗੇ।
ਇੱਕ ਪਚਾਸੀ ਡਿਮਾਂਡ ਆ। ਤੀਰਥ, ਕਿੰਨੇ ਦਾ?
ਦੇ ਦਾਂਗੇ ਇੱਕ ਲੱਖ ਸੱਤਰ ਹਜ਼ਾਰ ਦਾ, ਹਾਂ ਜਾਣਾ।
ਇੱਕ ਲੱਖ ਸੱਤਰ ਹਜ਼ਾਰ ਦਾ। ਆ ਸੁਣੀ ਬਾਈ ਯਾਰ, ਸੁਣੀ ਮਾੜਾ ਜਿਹਾ। ਉਸ ਤੋਂ ਬਾਅਦ ਆ ਗਿਆ ਸਟੈਂਡਰਡ ਤਿੰਨ ਸੌ ਪੰਤਾਲੀ ਆ ਬਾਈ। ਟਾਇਰ ਮੂਹਰਲੇ ਨਵੇਂ ਆ, ਪਿਛਲੇ ਚਾਲੀ ਪੈਸੇ ਆ, ਡਬਲ ਕਲੱਚ ਆ, ਦੋ ਹਜ਼ਾਰ ਛੇ ਮਾਡਲ, ਸਵਾ ਦੋ ਲੱਖ ਰੁਪਏ ਦਾ। ਕਿੰਨੇ ਦਾ?
ਇਹ ਇਹ ਦੇ ਦਾਂਗੇ ਦੋ ਲੱਖ ਰੁਪਏ ਦਾ।
ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ ਲੈ ਜਾਓ। ਲੈ ਬਾਈ, ਉਸ ਤੋਂ ਬਾਅਦ ਆ ਗਿਆ ਜੀ ਸੱਠ, ਟਾਇਰ ਹੈਗਾ ਬਾਈ ਨੱਬੇ ਪੈਸੇ
ਦੋ ਮਿੰਟ ਰੁਕ ਕੇ ਲਾ ਲਈ।
ਤੇ ਟਾਇਰ ਹੈਗਾ ਬਾਈ ਪਚਾਸੀ ਨੱਬੇ ਪੈਸੇ, ਦੋ ਹਜ਼ਾਰ ਨੌ ਮਾਡਲ ਆ ਬਾਈ, ਦੋ ਪਚਾਨਵੇਂ ਲਿਖੀ ਬੈਠਾ।
ਨੌ ਮਾਡਲ ਹੈ
ਕਿੰਨੇ ਦਾ? ਢਾਈ ਦਾ, ਢਾਈ ਦਾ।
ਇਹਨਾਂ ਇਹ ਜਿਵੇਂ ਦੋ ਲੱਖ ਤੇ ਪੈਂਹਠ ਹਜ਼ਾਰ।
ਸੱਠ ਹਜ਼ਾਰ ਦਾ ਟਰੈਕਟਰ ਲੈ ਜਾਓ, ਠੀਕ ਹੈ।
ਆ ਇਹ ਕੋਈ ਨੰਬਰ ਸੱਠ ਸੋਨਾਲੀਕਾ,
ਇਹ ਵੀ ਪਾ ਯਾਰ, ਇੱਕੋ ਹੀ ਰਹਿ ਗਿਆ। ਸੋਨਾਲੀਕਾ ਬਾਈ ਸੱਠ, ਟਾਇਰ ਹੈਗਾ ਬਾਈ ਨੱਬੇ ਪਚਾਨਵੇਂ ਪੈਸੇ, ਮੂਹਰਲੇ ਬਿਲਕੁਲ ਤਾਜ਼ੇ ਆ, ਬਾਰਾਂ ਮਾਡਲ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ।
ਚਾਰੇ ਟਾਇਰ ਹੋ ਜੂਗਾ, ਹੋ ਜੂਗਾ।
ਠੀਕ ਆ ਗੱਲ ਬਾਈ?
ਹਾਂਜੀ।
ਕੀ ਰੇਟ ਲਿਖਿਆ ਦੇ?
ਇਹ ਤਿੰਨ ਲੱਖ ਤੇ ਬਾਈ ਜੀ ਅੱਸੀ ਅੱਸੀ ਹਜ਼ਾਰ।
ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਵੀਰੇ। ਤੇ ਕਿੰਨੇ ਦਾ ਤੀਰਥ?
ਤਿੰਨ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਚਾਲੀ ਹਜ਼ਾਰ ਕਹਿੰਦਾ ਯਾਰ।
ਨਹੀਂ, ਪਚਵੰਜਾ ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਵੀਰੇ।
ਨਹੀਂ ਨਹੀਂ, ਪਚਵੰਜਾ ਪਚਵੰਜਾ ਹਜ਼ਾਰ ਦੇ ਦਾਂਗੇ।
ਸਾਢੇ ਸਾਢੇ ਤਿੰਨ ਦਾ ਲੈ ਜਾਓ। ਪੇਜ ਨੂੰ ਕਰ ਲਓ ਫੋਲੋ ਵੀਰੇ, ਸ਼ਰਮਾ ਤਲਵੰਡੀ ਸਾਬੋ ਵਾਲਾ ਤੇ Bhullar Talwandi Sabo ala.
ਦੇ ਦਾਂਗੇ।
ਠੀਕ ਆ, ਪੇਜ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਵੀਰੇ। ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।